ਕਸਬਾ ਬਟਾਲਾ ਵਿਖੇ ਮਾਂ ਬੇਟੀ ਵੱਲੋਂ ਦਿੱਤੇ ਸ਼ਾਂਤਮਈ ਧਰਨੇ ਦੌਰਾਨ ਸਹੁਰੇ ਪਰਿਵਾਰ ਵੱਲੋਂ ਕੀਤਾ ਹੰਗਾਮਾ। ਅਮੀਨ ਮੋਨਕਾ ਦੇ ਬਿਆਨ। ਸੋਸ਼ਲ ਸਮਾਜ ਸੇਵਕ ਰੀਆ ਮੈਡਮ ਵੱਲੋਂ ਜੇਰੇ ਇਲਾਜ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਸੁਭਾਸ਼ ਸਹਿਗਲ, ਪ੍ਰਧਾਨ ਜਾਗਦੀ ਜ਼ਮੀਰ ਵੱਲੋਂ ਦਿਖਾਉਣੇ ਹੈ ਅਸੀਂ ਲਾਈਵ ਤਸਵੀਰਾਂ। ਡੇਲੀ ਭਗਤ ਦੇ STAR TV NEWS channel ਤੇ ਅੱਜ ਸਾਡੇ ਜੋ ਮੋਨਕਾ ਜੀ ਵੱਲੋਂ ਆਪਣਾ ਹੱਕ ਰਸੀ ਲੈਣ ਲਈ ਰੋਸ ਧਰਨਾ ਸ਼ਾਂਤਮਈ ਬਟਾਲੇ ਦਿੱਤਾ ਗਿਆ ਸੀ, ਤਾਂ ਉੱਥੇ ਇੱਕ ਸਹੁਰੇ ਪਰਿਵਾਰ ਹੰਗਾਮਾ ਕੀਤਾ ਗਿਆ ਸੀ, ਤੇ ਜਿਸ ਦੀਆਂ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਸਿਵਲ ਹਸਪੀਟਲ ਤੇ ਸਾਡੇ ਸਿਸਟਰ ਜੀ ਜੋ ਲੈ ਕੇ ਉਹਨਾਂ ਦੀ ਮੈਡੀਸਨ ਕਰ ਰਹੇ ਨੇ ਆਹ ਦੀ ਲਾਈਵ ਤਰ੍ਹਾਂ। ਆਓ ਅਸੀਂ ਜਿਹੜੇ ਉੱਘੇ ਸਮਾਜ ਸੇਵਕ, ਸੋਸ਼ਲ ਸਮਾਜ ਸੇਵਕ ਰੀਆ ਮੈਡਮ ਜੀ ਨਾਲ ਗੱਲ ਕਰਾਂਗੇ, ਕੀ ਉੱਥੇ ਹੋਇਆ ਸੀ, ਉਹਦੇ ਬਾਰੇ ਕੀ ਕਹਿਣਾ ਸੀ, ਕੀ ਵਾਕਿਆ ਹੋਇਆ ਸੀ?
अ, नमस्ते, मैं जागदा जमीर की मेंबर रिया ठाकुर बात कर रही हूँ आपसे। जैसे कि आप देख रहे हो, हम शांतमयी धरना लगाने गए थे दो बजे, तो हमारे साथ इनके मोनिका के सास ससुर और और भी लोगों ने, जो दस दस मेंबर मौजूद थे, उन्होंने हमारे साथ थोड़ी हाथापाई की। हमारी बेटी आमीन को और मोनिका को धक्का दिया गया, मारा गया। मुझे भी हिट किया उन्होंने, मुझे यहाँ से पकड़ के, यहाँ से बाजू से पकड़ के एकदम से धक्का दे के पीछे किया गया। अभी मैं एनजीओ की मेंबर हूँ। देखो, हमारे साथ बदतमीज़ी की गई, क्यों की गई? हम हमने क्या किया? हम दो बेटियों को, पंजाब की जो बेटियां हैं, उनको इंसाफ दिलाने गए थे ना। देखो, उनको मारा इतनी बुरी तरह से गया कि उनको हमें सिविल हॉस्पिटल में लाके एडमिट करना पड़ा है। देखो, मैं लेके आई हूँ इनको, इनकी हालत इतनी ख़राब थी, इनसे चला भी नहीं गया, इनके सिर पे भी चोट आई है, अंदरूनी दिमागी चोट। तो मैं यहाँ पे लेके आई हूँ। मेरे बॉस जैसे सुभाष सहगल, वो भी यहाँ पे इस टाइम मौजूद है, वो आपको बताएंगे।
ਲਓ ਜੀ, ਤੁਸੀਂ ਦੇਖਿਆ ਰੀਆ ਮੈਡਮ ਜੋ ਉੱਘੇ ਸਮਾਜ ਸੇਵਕ ਨੇ, ਉਹ ਜਾਗਦੀ ਜ਼ਮੀਰ ਦੇ ਵਿੱਚ ਬਹੁਤ ਅਹਿਮ ਰੋਲ ਆ, ਜੋ ਇਨਸਾਫ ਹੱਕ ਦਿਵਾਉਣ ਲਈ ਆਪਣਾ ਤਤਪਰ ਰਹਿੰਦੇ ਨੇ। ਉਹ ਸਾਡੇ ਜੁੜ ਚੁੱਕੇ ਨੇ ਸੁਭਾਸ਼ ਜੀ ਸਹਿਗਲ ਸਾਹਿਬ, ਜੋ ਪ੍ਰੈਜ਼ੀਡੈਂਟ ਨੇ ਜਾਗਦੀ ਜ਼ਮੀਰ ਦੇ। ਅੱਛਾ ਜੀ, ਕੀ ਵਾਕਿਆ ਹੋਇਆ ਸੀ ਉੱਥੇ ਜੀ?
ਗੁਨਾਹ ਹੋ ਗਿਆ ਬੇਟੀਆਂ ਜੰਮਣਾ, ਮਤਲਬ ਕਿਸੇ ਦੇ ਘਰ ਧੀ ਨਹੀਂ ਜੰਮਣੀ ਚਾਹੀਦੀ। ਧੀਆਂ ਦੀ ਬੇਅਦਬੀ ਹੋ ਰਹੀ ਏ, ਧੀਆਂ ਦਾ ਦੁੱਖ ਜਿਹੜਾ ਹੈਗਾ ਮਾਪੇ ਨਹੀਂ ਝੱਲ ਸਕਦੇ। ਅਸੀਂ ਜਦੋਂ ਧੀ ਵੱਡੀ ਹੁੰਦੀ ਏ, ਚਾਅ ਕਰਦੇ ਹਾਂ, ਗਲ ਨਾਲ ਲਾਉਂਦੇ ਹਾਂ, ਮਾਪੇ ਗਲ ਨਾਲ ਲਾਉਂਦੇ ਆ, ਔਰ ਉਸ ਬੱਚੀ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਜਦੋਂ ਵਿਆਹ ਕਰ ਦਿੱਤਾ ਜਾਂਦਾ ਹੈ, ਬੱਚਾ ਹੁੰਦਾ ਹੈ, ਬੇਟੀ ਘਰ ਅੱਗੋਂ ਬੇਟੀ ਹੁੰਦੀ ਹੈ, ਔਰ ਜਿਹੜਾ ਮਾਨਵ ਹੈ ਉਹ ਦਾਨਵ ਬਣ ਚੁੱਕਾ ਹੈ, ਇਨਸਾਨ ਸ਼ੈਤਾਨ ਬਣ ਚੁੱਕਾ ਹੈ। ਜਦੋਂ ਉਹਦੇ ਵਿਆਹ ਨੂੰ ਪੰਜ ਸੱਤ ਸਾਲ ਹੋ ਜਾਂਦੇ ਆ, ਉਹਨੂੰ ਨਾ ਆਪਣੀ ਬੱਚੀ ਨਾਲ ਮੋਹ ਰਹਿੰਦਾ ਹੈ, ਨਾ ਉਹਨੂੰ ਆਪਣੀ ਜਨਾਨੀ ਨਾਲ ਮੋਹ ਰਹਿੰਦਾ ਹੈ, ਉਹ ਨਵੀਆਂ ਨਵੇਲੀਆਂ ਲੱਭਦਾ ਹੈ। ਇਹ ਕਹਾਣੀ ਹੈ ਮੋਨਿਕਾ ਭੈਣ ਦੀ। ਮੋਨਿਕਾ ਭੈਣ ਸਾਡੇ ਕੋਲ ਡੇਢ ਦੋ ਮਹੀਨੇ ਪਹਿਲਾਂ ਆਈ, ਇਹਦਾ ਦਰਦ ਸੁਣਿਆ, ਸਾਡੀ ਅੱਖਾਂ 'ਚ ਅੱਥਰੂ ਆ ਗਏ ਵੀ ਲਾਹਨਤ ਹੈ ਸਮਾਜ ਤੇ ਵੀ ਜਿਹੜੇ ਅੱਜ ਧੀਆਂ ਦੀ ਬੇਅਦਬੀ ਕਰ ਰਹੇ ਨੇ।
ਇਹ ਸਮਾਜ ਤੇ ਕਲੰਕ ਇਹੋ ਜਿਹੇ ਲੋਕ, ਕਲੰਕ ਇਹੋ ਜਿਹਾ, ਇਹ ਸ਼ੈਤਾਨ ਪ੍ਰਧਾਨ ਸਮਾਜ ਹੋ ਚੁੱਕਿਆ ਹੈ। ਮਾਨਵ ਨਹੀਂ ਦਾਨਵ ਹੈ, ਮਾਨਵ ਦਾਨਵ ਬਣ ਚੁੱਕਾ ਹੈ। ਇਸ ਲੜਕੀ ਦੀ ਕਹਾਣੀ ਜਦੋਂ ਅਸੀਂ ਦੀ ਸੁਣੀ, ਇਸ ਲੜਕੀ ਦਾ ਵਿਆਹ ਹੋਇਆ ਸੀ ਗਿਆਰਾਂ ਸਾਲ ਪਹਿਲਾਂ ਬਟਾਲੇ ਦੀ ਧਰਤੀ ਤੇ, ਔਰ ਇਸ ਦੇ ਘਰ ਬੱਚੀ ਹੈ, ਫੁੱਲ ਵਰਗੀ ਬੱਚੀ ਗਿਆਰਾਂ ਸਾਲ ਦੀ, ਔਰ ਉਹ ਬੱਚੀ ਦੀ ਦੁਰਦਸ਼ਾ ਵੇਖੋ, ਅੱਜ ਸ਼ਲਿੰਗ ਹੋਈ ਜਾ ਰਹੀ ਹੈ। ਉਹਦੇ 'ਚ ਕਸੂਰ ਕਿੰਦਾ ਹੈ? ਇਹਦੇ ਪਤੀ ਦਾ, ਇਹਦੇ ਸੱਸ ਸਹੁਰੇ ਦਾ।
ਅੱਛਾ
ਜਿਹੜਾ ਅਮੀਨ ਦਾ ਹੱਕ ਲੈਣ ਅਸੀਂ ਬਟਾਲੇ ਦੀ ਧਰਤੀ ਗਏ ਸਾਂ, ਅਮੀਨ ਦਾ ਜਿਹੜਾ ਬਾਪ ਹੈ, ਉਹ ਬਾਪ ਨਹੀਂ ਇੱਕ ਪਾਪ ਹੈ, ਉਹ ਸ਼ੈਤਾਨ ਹੈ, ਰਾਖਸ਼ ਹੈ, ਕਲੰਕਿਤ ਬਾਪ ਹੈ। ਔਰ ਉਹਦੇ ਜਿਹੜਾ ਮਾਂ ਪਿਓ ਹੈ ਉਹ ਵੀ ਦੁਰਵਿਵਹਾਰ ਕਰਦੇ ਪਏ ਆ। ਅੱਜ ਧਰਨਾ ਲਾਣ ਗਏ, ਧਰਨੇ ਤੋਂ ਪਹਿਲਾਂ ਅਸੀਂ ਪੁਲਿਸ ਨੂੰ ਇਤਲਾਹ ਕਰਤਾ ਸੀ। ਸਾਨੂੰ ਸੀਆਈਡੀ ਇੰਸਪੈਕਟਰ ਦੇ ਕੱਲ੍ਹ ਤੋਂ ਫੋਨ ਆ ਰਹੇ ਸੀ। ਉਸ ਤੋਂ ਪਹਿਲਾਂ ਐਸਐਚਓ ਨੂੰ ਵੀ ਸੋਸ਼ਲ ਮੀਡੀਆ ਤੇ ਮੈਸੇਜ ਦਿੱਤਾ ਗਿਆ ਸੀ, ਫੋਨ ਵੀ ਕੀਤੇ ਗਏ ਸੀ, ਹਰ ਇੱਕ ਰਿਕਾਰਡਿੰਗ ਸਾਡੇ ਕੋਲ ਹੈਗੀ ਹੈ। ਔਰ ਕਿੱਡੀ ਨਲਾਇਕੀ ਹੈ ਪੰਜਾਬ ਪੁਲਿਸ ਦੀ, ਬਟਾਲਾ ਸਿਟੀ ਥਾਣੇ ਦੀ, ਕਿੱਡਾ ਨਲਾਇਕ ਹੈ ਐਸਐਚਓ, ਕਿੱਡੇ ਨਲਾਇਕ ਹੈ ਉੱਥੋਂ ਦੇ ਪੁਲਿਸ ਅਫਸਰ ਵੀ ਉਹਨਾਂ ਨੂੰ ਅਸੀਂ ਇਤਲਾਹ ਦਿੱਤੀ ਸੀ ਪ੍ਰੈਸ ਵਿੱਚ, ਉੱਥੇ ਤੁਸੀਂ ਵੀ ਮੌਜੂਦ ਸੀ, ਪ੍ਰੈਸ ਕਾਨਫਰੰਸ ਕੀਤੀ ਸੀ। ਅਸੀਂ ਕਿਹਾ ਸੀ ਵੀ ਸਾਨੂੰ ਉੱਥੋਂ ਵਿਰੋਧ ਹੋਣਾ ਹੈ, ਕੁਝ ਲੋਕਾਂ ਨੇ ਉੱਥੇ ਸਾਡੇ ਉੱਤੇ ਹੱਥ ਚੁੱਕਣਾ ਹੈ, ਉੱਥੇ ਬੰਦੇ ਕਿਰਾਏ ਦੇ ਬੁਲਾਏ ਗਏ ਹੋਣੇ ਆ। ਇਹ ਅਸੀਂ ਸੋਸ਼ਲ ਮੀਡੀਆ 'ਚ ਪਿਛਲੇ ਰਵੀਵਾਰ R R V hotel press conference ਕੀਤੀ ਸੀ, ਉੱਥੇ ਅਸੀਂ ਇਹ ਬਿਆਨ ਦਿੱਤੇ ਸੀ ਔਰ ਉਹ ਮੈਸੇਜ ਅਸੀਂ ਐਸਐਚਓ ਬਟਾਲਾ ਨੂੰ ਦੇ ਦਿੱਤਾ ਸੀ। ਅਸੀਂ ਜਦੋਂ ਉੱਥੇ ਗਏ, ਇਹ ਲੜਕੀ ਉੱਥੇ ਦਰੀ ਵਿਛਾਉਣ ਲੱਗੀ, ਇਹਦੀ ਬੇਟੀ ਦਰੀ ਵਿਛਾਉਣ ਲੱਗੀ। ਉੱਥੇ ਦੂਜੇ ਪਾਸੇ ਜਿਹੜੇ ਕਿਰਾਏ ਦੇ ਲੋਕ ਆਏ ਸੀ, ਉਹਨਾਂ ਨੇ ਇਹਨਾਂ ਤੇ ਹਮਲਾ ਬੋਲਤਾ। ਅਸ ਮੀਡੀਆ ਸਾਡੇ ਨਾਲ ਗਏ ਸੀ ਅੰਮ੍ਰਿਤਸਰ ਤੋਂ, ਉਹ ਦਵਾ ਦਵ ਭੱਜੇ ਕਰੇ। ਉੱਥੇ ਅਸੀਂ ਪਿੱਛੇ ਰਹਿ ਗਏ ਸਾਂ ਥੋੜ੍ਹਾ ਜਿਹਾ, ਅਸੀਂ ਮੈਂਬਰਾਂ ਨੂੰ ਉਡੀਕਦੇ ਪਏ। ਜਦੋਂ ਅਸੀਂ ਪਹੁੰਚੇ ਤੇ ਉੱਥੇ ਗਰਮਾ ਸਰਦੀ ਬੜੀ ਹੋ ਰਹੀ ਸੀ। ਮੈਂ ਉੱਥੇ ਏਐਸਆਈ ਮਨਿੰਦਰ ਸਿੰਘ, ਜਿਹੜਾ ਸੀਆਈਡੀ ਤੋਂ ਹੈਗਾ ਸੀ ਬਟਾਲੇ ਦਾ, ਜਿਹੜਾ ਮੈਨੂੰ ਕਾਲ ਕਰਦਾ ਸੀ, ਜਿਹਨੇ ਪਿਛਲੇ ਧਰਨੇ ਤੇ ਵੀ ਫੋਨ ਕੀਤਾ ਸੀ, ਮੈਂ ਉਹਨੂੰ ਕਾਲ ਕੀਤੀ, ਵੀਰ ਜੀ ਇੱਥੇ ਕੋਈ ਪੁਲਿਸ ਮੁਲਾਜ਼ਮ ਨਹੀਂ ਹੈਗਾ, ਇੱਥੇ ਤਾਂ ਲੜਾਈ ਝਗੜਾ ਹੋ ਰਿਹਾ।
ਜੀ ਹਾਂਜੀ।
ਤੁਹਾਨੂੰ ਜਦੋਂ ਧਰਨੇ ਦੀ ਜਾਣਕਾਰੀ ਦਿੱਤੀ ਹੈ, ਸੋਸ਼ਲ ਮੀਡੀਆ ਦੀ ਜਾਣਕਾਰੀ ਹੈ, ਸਾਰੇ ਪੱਤਰਕਾਰਾਂ ਨੂੰ ਜਾਣਕਾਰੀ ਹੈ, ਅਸੀਂ ਪ੍ਰੈਸ ਕਾਨਫਰੰਸ ਤੇ ਸਾਰੀਆਂ ਵੀਡੀਓਜ਼ ਤੁਹਾਨੂੰ ਭੇਜੀਆਂ ਹੈ। ਬਸ ਜੀ ਆ ਗਏ, ਆ ਗਏ, ਇੱਥੇ ਹੀ ਇੱਥੇ ਕੋਈ ਨਹੀਂ। ਔਰ ਪੱਤਰਕਾਰਾਂ ਦੇ ਸਾਹਮਣੇ ਉਹ ਗਲ ਪੈਣ ਤੱਕ ਗਏ ਔਰ ਉੱਥੇ ਇਹ ਰੋਣ ਲੱਗ ਪਈ। ਇਹਨੂੰ ਕੋਈ ਪ੍ਰੋਬਲਮ ਹੋਏਗੀ, ਮੈਨੂੰ ਨਹੀਂ ਪਤਾ ਕੀ ਪ੍ਰੋਬਲਮ ਹੈ, ਪਹਿਲਾਂ ਹੀ ਅੱਜ ਹੋਈ ਹੈ। ਇਹ ਉੱਥੇ ਡਿੱਗ ਪਏ, ਉੱਥੇ ਡਿੱਗੇ ਔਰ ਕਿੱਡੀ ਡਰਾਮੇਬਾਜ਼ੀ ਕੀਤੀ ਇਹਦੇ ਸਹੁਰੇ ਨੇ। ਕੋਲ ਜਿਹੜੇ ਉੱਥੋਂ ਕਿਰਾਏ ਦੇ ਬੰਦੇ ਆਏ ਸੀ, ਕਹਿੰਦੇ ਸੀ ਅਸੀਂ ਪਤਾ ਨਹੀਂ ਇਹ ਕਿਹੜੇ ਜਥੇਬੰਦੀ ਨੇ, ਮੈਨੂੰ ਨਹੀਂ ਪਤਾ। ਮੈਂ ਕਿਹਾ ਚਲੋ ਜਥੇਬੰਦੀਆਂ ਦਾ ਇਹ ਵੀ ਵੇਖਿਆ ਕੰਮ, ਪਰ ਦੋ ਧੀਆਂ ਜਿਨ੍ਹਾਂ ਨੂੰ ਇਨਸਾਫ ਦਿਵਾਉਣ ਆਇਆ, ਤੁਸੀਂ ਸਾਹਮਣੇ ਖਲੋ ਗਏ ਹੋ। ਇਹ ਧੀਆਂ ਦਾ ਕੱਲ੍ਹ ਨੂੰ ਕੀ ਹੋਏਗਾ ਜੇ ਅੱਜ ਇਹਨਾਂ ਦੇ ਹੱਕ ਨਾ ਮਿਲੇ, ਇਹਨਾਂ ਦੀ ਬੇਟੀ ਅਮੀਨ ਨੂੰ ਹੱਕ ਨਾ ਮਿਲਿਆ, ਇਹ ਦੋ ਬੇਟੀਆਂ ਕੱਲ੍ਹ ਨੂੰ ਧੰਦੇ ਤੇ ਬਹਿਣਗੀਆਂ। ਮੈਨੂੰ ਇਹ ਲਫ਼ਜ਼ ਕਹਿਣ ਲੱਗਾ ਗੁਰੇਜ਼ ਨਹੀਂ ਕਰਾਂਗਾ। ਜਦੋਂ ਘਰ ਰੋਟੀ ਨਹੀਂ ਪੱਕੇਗੀ, ਜਦੋਂ ਆਦਮੀ ਕਮਾਈ ਨਹੀਂ ਭੇਜੇਗਾ, ਕਮਾਈ ਆਪਣੀ ਮਾਂ ਨੂੰ ਆਪਣੀ ਭੈਣ ਨੂੰ ਦੇਈ ਜਾਏਗਾ, ਤੇ ਇਹ ਦੋ ਬੇਟੀਆਂ ਇਹਨਾਂ ਦੀ ਬੇਅਦਬੀ ਹੋਏਗੀ ਕਿ ਨਹੀਂ? ਇਹਨਾਂ ਕੋਲ ਪੈਸਾ ਕਮਾਉਣ ਦਾ ਸਾਧਨ ਕਿਹੜਾ? ਗਿਆਰਾਂ ਸਾਲ ਦੀ ਬੱਚੀ ਦਾ ਅਮੀਨ ਦਾ ਪੜ੍ਹਨ ਲਿਖਣ ਦਾ ਦੇਣ ਹੈ। ਉਹ ਪੜ੍ਹੇ ਲਿਖੇਗੀ ਕਿਵੇਂ ਜੇ ਉਹਦੀ ਸਿੱਖਿਆ ਦਾ ਖਰਚਾ ਨਹੀਂ ਕੋਈ ਹੋਏਗਾ?
ਔਰ ਕਿੰਨਾ ਚਿਰ ਤੱਕ ਇਹਦਾ ਭਰਾ ਜਾਂ ਇਹਦੀ ਭੈਣ ਝੱਲੇਗੀ ਇਹਦੀ ਬੇਟੀ ਨੂੰ? ਹਰ ਇੱਕ ਦੇ ਸਰਕਲ ਹੁੰਦੇ ਆ। ਅਸਲ ਹੱਕ ਹੈ ਜਿਹਨੇ ਵਿਆਹ ਕਰਕੇ ਬਟਾਲੇ ਦੀ ਧਰਤੀ ਤੇ ਲਿਆਂਦਾ, ਪਰ ਉਹ ਬੇਸ਼ਰਮ ਇਨਸਾਨ ਐਡਾ ਨਲਾਇਕ ਹੁੰਦਾ ਮਾਂ ਪਿਓ। ਮੈਂ ਕਹਿੰਦਾ ਵੀ ਅੱਗੋਂ ਅੱਜ ਗੁੰਡਾ ਤੱਤਵ ਉੱਥੇ ਮਤਲਬ ਇਹ ਆਪਣੀ ਪੋਤਰੀ ਦੇ ਉੱਥੇ ਪ੍ਰੈਸ ਸਾਹਮਣੇ ਕਹਿੰਦਾ ਕਿ ਵੀ ਮੇਰੀ ਪੋਤਰੀ ਦੇ ਦਿਓ, ਤੇਰੀ ਪੋਤਰੀ ਤੈਨੂੰ ਦੇ ਦਿੰਦੇ ਆ, ਇਹ ਜਿਹੜੀ ਮਾਂ ਹੈ ਇਹ ਕਿੱਥੇ ਜਾਏਗੀ? ਫਿਰ ਤੂੰ ਬੇਟੇ ਨੂੰ, ਜਿਹੜਾ ਆਪਣਾ ਬੇਟਾ ਹੈ, ਉਹਨੂੰ ਤੂੰ ਫਾਰਗਤ ਹੀ ਦਿੱਤੀ ਹੈ, ਉਹਨੂੰ ਫਾਰਗਤ ਦਿੱਤੀ ਹੈ। ਜਿਹੜੇ ਬੇਟੇ ਨੂੰ ਤੂੰ ਫਾਰਗਤ ਦਿੱਤੀ ਹੈ, ਨਾ ਉਹਨੂੰ ਮਾਂ ਮਿਲੀ ਤੇ ਨਾ ਪਿਓ ਮਿਲਿਆ, ਦਾਦਾ ਦਾਦੀ ਕਿੰਨਾ ਚਿਰ ਬੈਠੇ ਰਹਿਣਗੇ?
ਹਾਂਜੀ
ਅਸੀਂ ਅੱਜ ਜਿਹੜੀ ਸਭ ਤੋਂ ਵੱਡੀ ਉੱਥੇ ਦੇਖੀ ਗਈ, ਇੱਕ ਉਹਨੇ ਡਰਾਮੇਬਾਜ਼ੀ ਕੀਤੀ, ਡਰਾਮੇਬਾਜ਼ੀ ਪ੍ਰੈਸ ਦੇ ਸਾਹਮਣੇ ਹੋਈ, ਉਹ ਸਾਰੀ ਵੀਡੀਓਗ੍ਰਾਫੀ ਹੋਈ ਹੈ ਕਿਉਂਕਿ ਸਾਡੇ ਕੁਝ ਕੈਮਰੇ ਲਾਈਵ ਚੱਲਦੇ ਪਏ ਸੀ। ਔਰ ਉੱਥੇ ਜੋ ਇਹਦੀ ਦੁਰਸਥਿਤੀ ਹੋਈ ਹੈ ਇਸ ਭੈਣ ਦੀ, ਜੋ ਅੱਜ ਹੋਈ ਹੈ, ਤਿੰਨ ਵਾਰੀ ਉੱਥੇ ਡਿੱਗੀ ਹੈ। ਔਰ ਉਸ ਤੋਂ ਬਾਅਦ ਅਸੀਂ ਤਾਂ ਉੱਥੇ ਥਾਣੇ ਚਲੇ ਗਏ, ਸਾਨੂੰ ਥਾਣੇ ਬੁਲਾ ਲਿਆ ਗਿਆ। ਮੰਗਲਵਾਰ ਦਾ ਟਾਈਮ ਦਿੱਤਾ ਹੈ, ਬੱਸ ਅੱਡੇ ਥਾਣੇ ਸਾਨੂੰ ਨਾ ਸਾਨੂੰ ਦਿੱਤਾ, ਜੋ ਵੀ ਸਾਡੇ ਸਾਈਨ ਸੂਨ ਕਰਾਏ ਆ, ਨਾਲ ਸਾਡੇ ਨਾਲ ਜਾਗਦਾ ਮੀਰ ਦੇ ਮੋਹਤਬਰ ਗਏ ਸੀ। ਔਰ ਇੱਥੇ ਆ ਕੇ ਸਾਨੂੰ ਪਤਾ ਲੱਗਾ ਵੀ ਇਹਨੂੰ
ਪ੍ਰਧਾਨ ਜੀ, ਇੱਕ ਨਾ ਤੁਹਾਡਾ ਕਰਨ ਲੱਗੇ ਇੱਕ ਸਵਾਲ ਵੀ ਜਦੋਂ ਅਸੀਂ ਬੇਟੀ ਦਾ ਪਾਲਣ ਪੋਸ਼ਣ ਕਰਦੇ ਹਾਂ ਨਿੱਕੀ ਹੁੰਦੀ, ਉਹਦੀ ਸਾਡਾ ਸਮਾਜ ਉਹਦੀ ਕੰਜਕਾ ਪੂਜਾ ਕਹਿੰਦੇ, ਉਸ ਤੋਂ ਬਾਅਦ ਉਹਦਾ ਸਮੇਂ ਮੁਤਾਬਕ ਜਦੋਂ ਸ਼ਾਦੀ ਹੋ ਜਾਂਦੀ ਆ ਤਾਂ ਸਾਡੇ ਜੋ ਵੀ ਅਸੀਂ ਮੰਨਦੇ ਹਾਂ ਧਾਰਮਿਕ ਸਾਡੇ ਖਿਆਲਾਤ ਆ, ਚਾਹੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆਪਾਂ ਉਹਨਾਂ ਦੇ ਫੇਰੇ ਕਰਕੇ ਚੱਲਣਾ ਵਾ, ਆਪਾਂ ਤੋਰਿਆ ਜਾਂਦਾ ਵੀ ਸਾਖਸ਼ਾਤ ਭਗਵਾਨ ਨੂੰ ਆਪਾਂ ਆਖਦੇ ਆ ਵੀ ਇਹ ਸਾਡਾ ਅੱਜ ਤੋਂ ਸਾਡਾ ਸਤਿਗੁਰੂ, ਸਾਡਾ ਪਰਮਾਤਮਾ ਵਾਹਿਗੁਰੂ, ਅੱਜ ਦਾ ਸਾਡਾ ਦੋਨਾਂ ਦਾ ਜਿਹੜਾ ਗ੍ਰਸਤੀ ਜੀਵਨ ਆਰੰਭ ਕੀਤਾ। ਫਿਰ ਅਸੀਂ ਉਹ ਚੀਜ਼ ਤੋਂ ਪਰਮਾਤਮਾ ਤੋਂ ਕਿਉਂ ਵੀ ਵਾਂਝੇ ਹੋ ਜਾਂਦੇ ਹਾਂ, ਔਰ ਜੇ ਅਸੀਂ ਦੂਜੇ ਪਾਸੇ ਜਾਈਏ ਤਾਂ ਅਸੀਂ ਉਹ ਜਿਹੜਾ ਬੇਦੀ ਨਾਲ ਅਸੀਂ ਆਪਣੇ ਬੱਚਿਆਂ ਦਾ ਜੋ ਫਰਜ਼ ਸਾਡਾ ਨਿਭਾਉਂਦੇ ਆ, ਚਾਹੇ ਉਹ ਕੁਰਾਨ ਆ ਚਾਹੇ ਕੁਛ ਵੀ ਆ, ਅਸੀਂ ਫਿਰ ਪਰਮਾਤਮਾ ਨੂੰ ਵੀ ਹਾਜ਼ਰ ਨਾਜ਼ਰ ਕਰਕੇ ਤੇ ਫਿਰ ਪਰਮਾਤਮਾ ਤੋਂ ਬੇਮੁਖ ਹੋ ਕੇ ਕਿਉਂ ਆਪਾਂ ਇਹ ਕੰਮ ਕਰਦੇ ਆ ਵੀ ਇੱਕ ਅਤਿਆਚਾਰ ਕਰਦੇ ਆ ਲੜਕੀ ਔਰ ਲੜਕੀ ਦੀ ਮਾਂ ਤੇ, ਇਹਦਾ ਕਾਰਨ?
ਸ਼ੈਤਾਨ ਜਿਹੜਾ ਹੁੰਦਾ ਨਾ ਸ਼ੈਤਾਨ, ਉਹਨੂੰ ਹੰਕਾਰ ਹੁੰਦਾ ਹੈ, ਉਹ ਹਮੇਸ਼ਾ ਆਪਣੇ ਆਪ ਨੂੰ ਪਰਮਾਤਮਾ ਤੋਂ ਉੱਪਰ ਸਮਝਦਾ ਹੁੰਦਾ ਹੈ। ਸ਼ੈਤਾਨ ਨੂੰ ਗੁਰੂ ਗ੍ਰੰਥ ਸਾਹਿਬ ਦੀ ਇੱਜ਼ਤ ਦਾ ਨਹੀਂ ਪਤਾ ਕੀ ਹੈ, ਗੁਰੂ ਗ੍ਰੰਥ ਸਾਹਿਬ ਦੀ ਤਾਕਤ ਦਾ ਨਹੀਂ ਪਤਾ। ਉਹਦੇ ਘਰ ਦੇਰ ਹੈ, ਅੰਧੇਰ ਨਹੀਂ। ਅੱਜ ਦੋ ਬੇਟੀਆਂ ਦੀ ਜਿਹੜੇ ਬੇਅਦਬੀ ਕਰ ਰਹੇ ਨੇ, ਜਿਹੜੇ ਦੋ ਬੇਟੀਆਂ ਦਾ ਹੱਕ ਖੋਹ ਰਹੇ ਨੇ, ਜਿਹੜੇ ਧੱਕੇਸ਼ਾਹੀ ਕਰ ਰਹੇ ਆ, ਉਹਦੇ ਘਰ ਦੇਰ ਹੈ, ਅੰਧੇਰ ਨਹੀਂ। ਉਹਦੀ ਲਾਠੀ ਆਵਾਜ਼ ਨਹੀਂ, ਉਹਦੀ ਲਾਠੀ ਪਤਾ ਨਹੀਂ ਕਦੋਂ ਵੱਜਣੀ, ਕਿਵੇਂ ਵੱਜਣੀ ਹੈ। ਉਹਨਾਂ ਦੀਆਂ ਵੀ ਬੇਟੀਆਂ ਹੋਣਗੀਆਂ, ਮੈਂ ਨਹੀਂ ਕੋਈ ਬਦਦੁਆ ਮੰਗਦਾ, ਪਰ ਦੇਖੋ ਆਪਾਂ ਜੇ ਮਿਰਚਾਂ ਬੀਜਾਂਗੇ ਤਾਂ ਮਿਰਚਾਂ ਹੀ ਕੱਟਾਂਗੇ। ਕਦੀ ਮਿਰਚਾਂ ਬੀਜ ਕੇ ਅਸੀਂ ਕਣਕ ਨਹੀਂ ਕੱਟ ਸਕਦੇ। ਜੇ ਅਸੀਂ ਦੂਜਿਆਂ ਦੇ ਧੀਆਂ ਨੂੰ ਦੁਖੀ ਕਰਾਂਗੇ, ਦੇਖੋ ਮੈਨੂੰ ਮੈਂ ਕਹਿੰਦਾ ਮੀਆਂ ਬੀਵੀ ਦਾ ਮਤਭੇਦ ਹੋ ਸਕਦਾ ਹੈ, ਪਰ ਉਸ ਗਿਆਰਾਂ ਸਾਲ ਦੀ ਫੁੱਲ ਵਰਗੀ ਅਮੀਨ ਦਾ ਕੀ ਕਸੂਰ?
ਉਹਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਹੈ, ਉਹਦਾ ਇੱਕ ਹੱਸ ਖੇਲ ਹੱਸਣ ਖੇਲਣ ਦਾ ਦਿਨ ਹੈ। ਤੁਸੀਂ ਉਹਦੀ ਸ਼ਕਲ ਵੇਖੋ, ਐ ਵਿਚਾਰੀ ਸ਼ਲਿੰਗ ਹੋਈ ਜਾ ਰਹੀ ਹੈ। ਮੈਨੂੰ ਤਾਂ ਤਰਸ ਆਉਂਦਾ ਉਹਦੀ ਸ਼ਕਲ ਵੇਖ ਕੇ। ਔਰ ਕੋਰਟ ਕਚਹਿਰੀਆਂ ਵਿੱਚ ਅੱਜ ਤਿੰਨ ਸਾਲ ਹੋ ਗਏ ਆ, ਮਾਂ ਬੇਟੀ ਧੱਕੇ ਖਾ ਰਹੇ ਆ। ਤਿੰਨ ਸਾਲ ਹੋ ਗਏ ਕੋਰਟ ਦੇ ਧੱਕੇ ਖਾ ਰਹੇ ਆ। ਕੋਰਟ ਕਚਹਿਰੀਆਂ ਨਿਆਂ ਨਹੀਂ ਦਿੰਦੇ, ਥਾਣੇ ਨਿਆਂ ਨਹੀਂ ਦਿੰਦੇ, ਲੀਡਰ ਨਿਆਂ ਨਹੀਂ ਦਿੰਦੇ, ਕਿਉਂਕਿ ਜਿਹੜੀ ਨਿਆਂ ਦੀ ਦੇਵੀ ਹੈ, ਉਹਨੇ ਅੱਖਾਂ ਦੇ ਪੱਟੀ ਬੰਨੀ ਹੋਈ ਹੈ, ਕਾਲੀ ਪੱਟੀ ਬੰਨੀ ਹੋਈ ਹੈ ਉਹਨੂੰ। ਉੱਥੇ ਜਦੋਂ ਆਪਾਂ ਕਿਸੇ ਜੱਜ ਕੋ ਪੇਸ਼ ਹੁੰਦੇ ਆ, ਜਦੋਂ ਅਸੀਂ ਇਨਸਾਫ ਲੈਣ ਜਾਂਦੇ ਆ, ਜੱਜ ਦੀ ਅੱਖਾਂ ਦੇ ਸਾਹਮਣੇ ਲੀਡਰ ਰਿਸ਼ਵਤ ਲੈਂਦਾ ਹੈ। ਜਿੱਦੀ ਬੁਨਿਆਦ ਹੀ ਰਿਸ਼ਵਤ ਰੱਖੀ ਹੈ, ਜਿਹਦੀ ਬੁਨਿਆਦ ਹੀ ਭ੍ਰਿਸ਼ਟਾਚਾਰ ਰੱਖੀ ਹੈ, ਉਹ ਸਾਡੀਆਂ ਭੈਣਾਂ ਧੀਆਂ ਨੂੰ ਇਨਸਾਫ ਕੀ ਦੇਵੇਗਾ? ਅੱਜ ਜਾਗਦਾ ਅਮੀਰ ਲੜਾਈ ਇਸ ਮੋਨਕਾ ਦੀ ਨਹੀਂ ਲੜ ਰਿਹਾ, ਇਸ ਅਮੀਨ ਦੀ ਨਹੀਂ ਲੜ ਰਿਹਾ, ਜਾਗਦਾ ਅਮੀਰ ਲੜਾਈ ਲੜ ਰਿਹਾ ਸਾਰੇ ਪੰਜਾਬ ਦੀਆਂ ਬੇਟੀਆਂ ਦੀ, ਸਾਰੀਆਂ ਪੰਜਾਬ ਦੀਆਂ ਭੈਣਾਂ ਦੀ।
ਪ੍ਰਧਾਨ ਜੀ, ਇੱਕ ਗੱਲ ਹੈ।
ਇੱਕ ਪੰਜਾਬ ਵਿੱਚ ਨਵਾਂ ਅਸੀਂ ਨਵਾਂ ਮੈਸੇਜ ਦੇਣ ਜਾ ਰਹੇ ਹਾਂ ਵੀ ਅੱਜ ਤੋਂ ਬਾਅਦ ਕੋਈ ਵੀ ਪੰਜਾਬ ਦੀ ਬੇਟੀ, ਕਿਸੇ ਵੀ ਪੰਜਾਬ ਦੀ ਧੀ ਦੀ ਬੇਅਦਬੀ ਸ਼ੈਤਾਨ ਨੂੰ ਨਹੀਂ ਕਰਨ ਦਿੱਤੀ ਜਾਏਗੀ।
ਪ੍ਰਧਾਨ ਜੀ, ਇੱਕ
ਉਹਨਾਂ ਦੇ ਘਰਾਂ ਦੇ ਅੱਗੇ ਅਸੀਂ ਧਰਨੇ ਲਾਵਾਂਗੇ, ਅਸੀਂ ਪ੍ਰਦਰਸ਼ਨ ਕਰਾਂਗੇ, ਉਹਨਾਂ ਨੂੰ ਸਮਾਜ ਸਾਹਮਣੇ ਨੰਗੇ ਕਰਾਂਗੇ ਜਿਹੜੇ ਸ਼ੈਤਾਨ ਸਾਡੀਆਂ ਭੈਣਾਂ ਨੂੰ ਤੰਗ ਕਰਦੇ ਆ। ਸਾਡੀਆਂ ਭੈਣਾਂ ਵਾਸਤੇ ਕੋਈ ਰਾਸ਼ਨ ਦੀ ਕਮੀ ਨਹੀਂ, ਕੋਈ ਛੱਤ ਦੀ ਕਮੀ ਨਹੀਂ, ਕਿਉਂਕਿ ਅਸੀਂ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਦੇ ਵਸਨੀਕ ਹਾਂ। ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਅੰਮ੍ਰਿਤਸਰ ਵਿੱਚ ਇੱਥੇ ਕਰੋੜਾਂ ਲੋਕਾਂ ਨੂੰ ਲੰਗਰ ਖਵਾਏ ਜਾਂਦੇ ਆ। ਸਾਡੇ ਗੁਰੂ ਰਾਮਦਾਸ ਦੀ ਸ਼ਕਤੀ ਏ, ਬਾਬੇ ਨਾਨਕ ਦੀ ਸ਼ਕਤੀ ਹੈ, ਲੰਗਰ ਹੈ। ਇੱਥੇ ਇਸ ਭੈਣ ਨੂੰ ਕਦੀ ਕਮੀ ਨਹੀਂ ਆਏਗੀ ਔਰ ਅਸੀਂ ਇਹਦੀ ਲੜਾਈ ਅਖੀਰ ਤੱਕ ਲੜਾਂਗੇ।
ਸਵਾਲ ਆ ਤੁਹਾਡੇ ਗੜੀ ਕਿ ਸਾਡੀ ਨਿਆਂਪਾਲਿਕਾ ਬਣੀਆਂ ਨੇ, ਚਾਹੇ ਉਹ ਸੈਸ਼ਨ ਆ, ਚਾਹੇ ਹਾਈ ਕੋਰਟ ਆ ਜਾਂ ਸੁਪਰੀਮ ਕੋਰਟ ਆ। ਨਿਆਂ ਦਾ ਮਤਲਬ ਧੱਕੇਸ਼ਾਹੀ ਦਾ ਇਨਸਾਫ ਹੈ। ਉਹ ਕੇਸ ਇੰਨਾ ਲੰਮਾ ਲੈ ਜਾਂਦੇ ਆ ਕਿ ਉਹ ਬੰਦੇ ਨੂੰ ਇੰਨਾ ਮਜਬੂਰ ਕਰਦਾ ਵੀ ਆਪਣਾ ਕੇਸ ਵਾਪਸ ਲੈਂਦੇ ਜਾਂ ਉਹਨਾਂ ਦੀ ਡੈਥ ਹੋ ਜਾਂਦੀ। ਕਿਉਂ ਕਿ ਇਹਦਾ ਇਹ ਕਾਰਨ ਨਹੀਂ ਹੋ ਸਕਦਾ ਕਿ ਸਾਲ ਛੇ ਮਹੀਨੇ ਵਿੱਚ ਉਹਨਾਂ ਦਾ ਫੈਸਲਾ ਹੋ ਸਕੇ?
ਬਿਲਕੁਲ ਜੀ, ਮੈਂ ਪਿਛਲੇ ਹਫਤੇ ਵੀ ਜਦੋਂ ਪ੍ਰੈਸ ਕਾਨਫਰੰਸ ਹੋਈ ਸੀ, ਮੈਂ ਇੱਕ ਨਿਆਂਪਾਲਕਾਂ ਨੂੰ ਬੇਨਤੀ ਕੀਤੀ ਸੀ, ਜੱਜਾਂ ਨੂੰ ਬੇਨਤੀ ਕੀਤੀ ਸੀ ਵੀ ਜਿਹੜੇ ਇਹੋ ਜਿਹੇ ਕੇਸ ਹੈ, ਉਹ ਫਾਸਟ ਕੋਰਟ ਵਿੱਚ ਚਲਾਉਣੇ ਚਾਹੀਦੇ ਆ, ਫਾ- ਉਹਨੂੰ ਜਲਦੀ ਹੱਲ ਕਰਨਾ ਚਾਹੀਦਾ ਹੈ ਤਾਂ ਕਿ ਦੋ ਦੋ ਬੇਟੀਆਂ ਦੇ ਅਸਰ ਨਾ ਪਵੇ। ਕੀ ਅਸੀਂ ਜਿਹੜੀਆਂ ਬੇਟੀਆਂ ਜੰਮੀਆਂ ਇਹਨਾਂ ਨੂੰ ਧੰਦਿਆਂ ਦੇ ਪਾਉਣਾ ਹੈ? ਜੇਕਰ ਇਸ ਤਰ੍ਹਾਂ ਹੀ ਹੋ ਰਿਹਾ, ਬੇਟੀਆਂ ਦਾ ਵਿਆਹ ਹੋਇਆ, ਬੇਟੀ ਜੰਮੀ, ਉਸ ਤੋਂ ਬਾਅਦ ਤਲਾਕ ਹੋ ਗਿਆ ਜਾਂ ਕੋਰਟ ਕਚਹਿਰੀਆਂ ਧੱਕੇ ਖਾਣੇ ਪਏ, ਤੇ ਅੱਜ ਤੋਂ ਬਾਅਦ ਹਰ ਬਾਪ, ਹਰ ਮਾਂ ਬੇਟੀ ਜੰਮਣ ਤੋਂ ਡਰੇਗੀ। ਉਹ ਜਦੋਂ ਬੇਟੀ ਜੰਮੇਗੀ, ਉਹਦਾ ਗਲਾ ਘੁੱਟ ਦੇਗੀ, ਕਿਉਂਕਿ ਜੇ ਬੇਟੀਆਂ ਨਹੀਂ ਜੰਮਣਗੀਆਂ ਤੇ ਕੱਲ੍ਹ ਨੂੰ ਇਨਸਾਨ ਕਿੱਥੋਂ ਪੈਦਾ ਹੋਣਗੇ? ਇਹ ਜਿਹੜੇ ਕੁਝ ਸ਼ੈਤਾਨ ਪੈਦਾ ਹੋ ਗਏ ਆ ਸਾਡੀ ਧਰਤੀ ਤੇ, ਜਿਹੜੇ ਸਾਡੀ ਧਰਤੀ ਨੂੰ ਲਾਲ ਕਰ ਰਹੇ ਆ, ਜਿਹੜੇ ਸਾਡੀਆਂ ਭੈਣਾਂ ਦੀ ਬੇਅਦਬੀ ਕਰ ਰਹੇ ਆ, ਉਹਨਾਂ ਨੂੰ ਜਾਗਦਾ ਮੀਰ ਮਤਲਬ ਇੱਕ ਵਾਰੀ ਮੱਤ ਦੇ ਕੇ ਹੀ ਛੱਡੇਗਾ।
ਜੋ ਮੋਨਿਕਾ ਜੀ ਹੈ, ਐਸਾ ਜੋ ਦਿਮਾਗੀ ਸੱਟ ਲੱਗਣ ਕਰਕੇ ਹੋ ਸਕਦਾ ਕੋਮਾ 'ਚ ਜਾ ਸਕਦੇ ਆ, ਜਿਹਦੀ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ।
ਦੱਸ ਰਹੇ ਅੱਜ ਬਹੁਤ ਗੰਭੀਰ ਮਾਮਲਾ, ਇੱਕ ਮਾਸੂਮ ਬੇਟੀ ਗਿਆਰਾਂ ਸਾਲ ਦੀ ਔਰ ਮਾਂ ਦੀ। ਅਗਰ ਅਸੀਂ ਜੋ ਸਮਾਜ ਦੇ ਵਿੱਚ ਅਗਰ ਸਾਡੇ ਲੜਕੀ ਪੈਦਾ ਨਹੀਂ ਹੋਊਗੀ ਤਾਂ ਸਾਡੀ ਅਨਸਵਸ ਜਨਰੇਸ਼ਨ ਕਿੱਦਾਂ ਹੋਏਗੀ? ਔਰ ਅਗਰ ਹੋ ਵੀ ਜਾਂਦਾ ਜੇ ਅਗਰ ਸਾਡਾ ਕੋਈ ਭਾਰਤ ਦੇ ਕਾਨੂੰਨ ਔਰ ਭਾਰਤ ਦਾ ਜਿਹੜਾ ਸੰਵਿਧਾਨ ਆ, ਉਹਨਾਂ ਵਿੱਚ ਇਨਸਾਫ ਦਾ ਜੋ ਮਿਲਣਾ ਬਹੁਤ ਹੀ ਮੁਸ਼ਕਲ ਹੈ, ਕਿਉਂਕਿ ਹਜ਼ਾਰਾਂ ਹੀ ਸਾਲ ਲੰਘ ਜਾਂਦੇ ਆ, ਕਈ ਸਾਲ ਲੰਘ ਜਾਂਦੇ ਆ, ਇਨਸਾਫ ਨਹੀਂ ਮਿਲਦਾ। ਪਰ ਇਹ ਸਾਡਾ ਇੱਕ ਕਾਨੂੰਨ ਹੋਣਾ ਚਾਹੀਦਾ ਕਿ ਅਗਰ ਕੋਈ ਧੱਕੇਸ਼ਾਹੀ ਉਹਦਾ ਬਤੌਰ ਇੱਕ ਅਰਸੇ ਦੇ ਦੌਰਾਨ ਉਹਨਾਂ ਦਾ ਫੈਸਲਾ ਹੋਊਗਾ, ਉਹਨਾਂ ਦੇ ਹੱਕ ਜਾਂ ਜਿਹਦਾ ਵੀ ਹੋਊਗਾ, ਨਿਰਪੱਖ ਫੈਸਲਾ ਕਰਕੇ ਉਹ ਸੁਣਾਇਆ ਜਾਏ। ਜਿਹਦੀ ਵਿਸ਼ੇਸ਼ ਰਿਪੋਰਟ ਦਲਜੀਤ ਸਿੰਘ ਦਾ ਸਟਾਰ ਅੰਮ੍ਰਿਤਸਰ।